ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਪੱਤਾ ਨਹੀਂ ਹਿੱਲ ਸਕਦਾ ਉਹਦੇ ਹੁਕਮ ਤੋਂ ਬਿਨਾਂ। ਨੱਕ ਨੱਥ ਖਸਮ ਹੱਥ, ਸਭ ਦੀ ਡੋਰ ਜੋ ਨੱਕ ਵਿੱਚ ਸਭ ਦੇ ਨੱਥ ਪਈ ਹੋਈ ਹੈ, ਇਹ ਸਾਰੀ ਡੋਰ, ਇਹ ਨੱਥ ਕਰਤੇ ਦੇ ਹੱਥ ਵਿੱਚ ਹੈ, ਅਕਾਲ ਪੁਰਖ ਦੇ ਹੱਥ ਵਿੱਚ। ਉਹ ਜਿਵੇਂ ਕਰਨਾ ਹੈ ਉਹਨੇ ਉਵੇਂ ਹੋਣਾ ਹੈ, ਜਿਵੇਂ ਜਿੱਧਰ ਨੂੰ ਖਿੱਚਦਾ ਉਧਰ ਨੂੰ ਜਾਣਾ ਹੈ। ਸਭ ਕੁਝ ਹੁਕਮ ਦੇ ਅੰਦਰ ਹੈ। ਇਹ ਕਦੇ ਨਹੀਂ ਹੋ ਸਕਦਾ ਕਿ ਹੁਣ ਪਾਪ ਵੱਧ ਗਿਆ, ਐਉਂ ਹੋ ਗਿਆ, ਉਹ ਹੋ ਗਿਆ, ਧਰਤੀ ਖਤਮ ਹੋ ਜਾਣੀ ਹੈ, ਐਟਮ ਬੰਬ ਡਿੱਗ ਪੈਣੇ ਹੈ ਜਾਂ ਗ੍ਰਹਿ ਟਕਰਾ ਜਾਣੇ ਹੈ, ਧਰਤੀ ਉੱਤੇ ਡਿੱਗ ਪੈਣੇ ਤੇ ਧਰਤੀ ਖਤਮ ਹੋ ਜਾਣੀ। ਭਾਈ ਇਹ ਸਭ ਕੁਝ ਕਰਤੇ ਨੂੰ ਪਤਾ ਹੈ। ਇਹ ਕਰਤੇ ਦੀ ਖੇਡ ਹੈ ਸਾਰੀ। ਉਸ ਖੇਡ ਨੂੰ ਅਸੀਂ ਬੁੱਝੇ ਨਹੀਂ ਹਾਂ, ਸਾਨੂੰ ਪਤਾ ਹੀ ਨਹੀਂ ਹੈ ਹੁਕਮ ਦੇ ਬਾਰੇ ਵਿੱਚ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਕੋਈ ਬਾਹਰ ਨਹੀਂ ਹੈ, ਇਹ ਹੁਕਮ ਕਰਤੇ ਦੀ ਗੱਲ ਕੀਤੀ ਹੈ ਉਹਨਾਂ ਨੇ। ਅਕਾਲ ਪੁਰਖ ਪਰਮ ਪਿਤਾ ਪਰਮੇਸ਼ਰ ਦੀ ਗੱਲ ਹੈ, ਉਹਦੇ ਹੁਕਮ ਵਿੱਚ ਹੈ ਸਭ ਕੁਝ, ਉਹਨੇ ਸ੍ਰਿਸ਼ਟੀ ਸਾਜੀ। ਤੋ ਇਸ ਕਰਕੇ ਭਾਈ ਇਹਨਾਂ ਵਹਿਮਾਂ ਭਰਮਾਂ 'ਚ ਨਹੀਂ ਫਸਣਾ। ਉਹਦੀ ਮਰਜ਼ੀ ਹੈ, ਜਦੋਂ ਚਾਹੇਗਾ ਉਦੋਂ ਹੀ ਇਹ ਖਤਮ ਹੋ ਸਕਦਾ ਸਿਲਸਿਲਾ ਸਾਰਾ। ਬੇਫਿਕਰ ਹੋ ਕੇ ਉਸ ਨੂੰ ਯਾਦ ਕਰੋ ਪਰਮੇਸ਼ਰ ਨੂੰ, ਵਹਿਮਾਂ 'ਚ ਫਸਣ ਦੀ ਲੋੜ ਨਹੀਂ ਹੈ।